ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨਵਰੀਤ ਸਿੰਘ ਵਿਰਕ ਦੇ ਵੱਲੋਂ ਜਾਣਕਾਰੀ ਸਾਂਝੀ। ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਲੈ ਕੇ ਵੱਡਾ ਐਲਾਨ। ਤਰਨ-ਤਾਰਨ ਦੇ ਜਿਮਨੀ ਚੋਣਾਂ ਦੇ ਵਿੱਚ ਹੋਈ ਹਰਮੀਤ ਸਿੰਘ ਸੰਧੂ ਦੀ ਜਿੱਤ। ਪੁਲਿਸ ਨੂੰ ਮਿਲੀ ਲੁੱਟ ਖੋਹ ਦੇ ਮਾਮਲੇ ਨੂੰ ਲੈ ਕੇ ਵੱਡੀ ਸਫਲਤਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਤਰਨ-ਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਜਿਹੜੇ ਨਤੀਜੇ ਸੀ ਉਹ ਸਾਹਮਣੇ ਆਏ। ਚੌਦਾਂ ਨਵੰਬਰ ਨੂੰ ਤਰਨ-ਤਾਰਨ ਦੇ ਜਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆਏ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਦੇ ਵੱਲੋਂ ਸ਼ਾਨਦਾਰ ਜਿੱਤ ਜਿਹੜੀ ਹੈ ਹਾਸਲ ਕੀਤੀ ਗਈ। ਉਹਨਾਂ ਨੂੰ ਇਸ ਚੋਣਾਂ ਦੇ ਵਿੱਚ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਮਿਲੀਆਂ ਅਤੇ ਜੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਉਮੀਦਵਾਰ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਨੂੰ ਇਸ ਜਿਮਨੀ ਚੋਣਾਂ ਦੇ ਵਿੱਚ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਜਿਹੜੀਆਂ ਨੇ ਮਿਲੀਆਂ ਨੇ ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ ਉਹਨਾਂ ਨੇ ਇਸ ਵੋਟ ਦੇ ਵਿੱਚ ਬਾਰਾਂ ਹਜ਼ਾਰ ਇਕਿਆਨਵੇਂ ਵੋਟਾਂ ਦੇ ਨਾਲ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ।
ਇਹ ਜਿੱਤ ਮੇਰੇ ਜੁਝਾਰੂ ਸੱਜਣਾ ਦੀ, ਇਸ ਇਲਾਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲੇ ਆ, ਇਹ ਜਿੱਤ ਉਹਨਾਂ ਦੀ ਹੈ। ਔਰ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵੱਡੀ ਇਹ ਜਿੱਤ ਕਰਾਈ।
ਇਹ ਮੁੱਦੇ
ਦੇਖੋ, ਇਹ ਇਹ ਜਿਹੜੀ ਜਿੱਤ ਆ,
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ? ਸੰਧੂ ਸਾਹਿਬ, ਸੰਧੂ ਸਾਹਿਬ, ਅੱਜ ਦੀ ਜਿੱਤ ਬਾਰੇ ਕੀ ਕਹੋਗੇ? ਸੰਧੂ ਸਾਹਿਬ, ਕੀ ਥੋੜੇ ਦੋ ਮਿੰਟ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ?
ਅੱਜ ਬੱਲੇ ਬੱਲੇ ਹੋ ਗਈ ਆ ਜੀ, ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ?
ਅੱਛਾ ਜੀ, ਪਰ
ਜਿਹੜੇ ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਅੱਜ ਵੇਖ ਲਓ, ਮਾਝੇ ਦੇ ਲੋਕਾਂ ਨੇ ਕਿਸੇ ਕੋ ਡਰੇ ਨਹੀਂ। ਮਾਝੇ ਦੇ ਲੋਕ ਠੋਕ ਵਜਾ ਕੇ ਵੋਟਾਂ ਪਾਈਆਂ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਬੱਚਿਆਂ ਦੇ ਵੱਲੋਂ ਧਰਨੇ ਜਿਹੜੇ ਨੇ ਲਗਾਏ ਜਾ ਰਹੇ ਨੇ ਅਤੇ ਲਗਾਤਾਰ ਉਹਨਾਂ ਦੇ ਵੱਲੋਂ ਹੁਣ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਹੁਣ ਵਿਦਿਆਰਥੀਆਂ ਦੇ ਵੱਲੋਂ ਹੁਣ ਵੱਡਾ ਐਲਾਨ ਕੀਤਾ ਗਿਆ। ਐਲਾਨ ਕੀ ਹੈ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਠਾਰਾਂ ਤੇ ਉੱਨੀ ਨਵੰਬਰ ਨੂੰ ਹੁਣ ਯੂਨੀਵਰਸਿਟੀ ਦਾ ਜਿਹੜਾ ਐਡਮਿਕ ਬਲਾਕ ਹੈ ਉਹ ਬੰਦ ਰਹੇਗਾ ਤੇ ਇਸ ਦੇ ਨਾਲ ਨਾਲ ਵਿਦਿਆਰਥੀਆਂ ਵੱਲੋਂ ਇਸ ਗੱਲ ਦਾ ਵੀ ਐਲਾਨ ਕੀਤਾ ਗਿਆ ਹੈ, ਜੇਕਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਗਿਆ ਤੇ ਫਿਰ ਅਠਾਰਾਂ ਤੇ ਉੱਨੀ ਤਰੀਕ ਨੂੰ ਜਿਹੜਾ ਐਗਜ਼ਾਮ ਹੋਵੇਗਾ, ਜਿਹੜੇ ਵਿਦਿਆਰਥੀ ਨੇ ਉਹ ਐਗਜ਼ਾਮ ਨਹੀਂ ਦੇਣਗੇ, ਉਹਨਾਂ ਦੇ ਵੱਲੋਂ ਪ੍ਰੀਖਿਆ ਨੂੰ ਬਾਈਕਾਟ ਕੀਤਾ ਜਾਵੇਗਾ।
ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਵੀਹ ਨਵੰਬਰ ਨੂੰ ਲੈ ਕੇ ਵੀ ਜਿਹੜੇ ਐਲਾਨ ਹੈ ਉਹ ਕੀਤਾ ਗਿਆ। ਉਹਨਾਂ ਵੱਲੋਂ ਵਿਚਾਰ ਸਾਂਝੇ ਕੀਤੇ, ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਵੀਹ ਨਵੰਬਰ ਨੂੰ ਕਿਸਾਨ, ਵਿਦਿਆਰਥੀ ਅਤੇ ਇਹਨਾਂ ਦੇ ਨਾਲ ਮੁਲਾਜ਼ਮ ਅਤੇ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈ ਉਹ ਹੋਵੇਗੀ। ਮੀਟਿੰਗ ਜਿਹੜੀ ਹੈ ਹੁਣ ਉਹ ਸੱਦੀ ਗਈ ਹੈ ਵੀਹ ਨਵੰਬਰ ਨੂੰ ਅਤੇ ਇਸ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਹੈ ਮੋਰਚੇ ਲੈ ਕੇ ਕੀਤੀ ਜਾਵੇਗੀ।
ਫਿਰ ਕੀ ਹੈ, ਮਜਬੂਰ ਕਰਨਗੇ ਪੀਯੂ ਬਚਾਓ ਮੋਰਚਾ ਨੂੰ ਕਿ ਉਹ ਅੱਡ ਅੱਡ ਐਗਜ਼ਾਮੀਨੇਸ਼ਨ ਸੈਂਟਰਾਂ ਤੇ ਜਾ ਕੇ ਜਿਹੜੇ ਸਟੂਡੈਂਟਸ ਦੇ ਪੇਪਰ ਨੇ, ਉਹਨਾਂ ਦਾ ਬਾਈਕਾਟ ਦੀ ਕਾਲ ਨੂੰ ਇੰਪਲੀਮੈਂਟ ਕੀਤਾ ਜਾਊਗਾ। ਦੂਜੀ ਸਾਡੀ ਕਾਲ ਇਹ ਹੈ ਕਿ ਹੋਰ ਜਿਹੜੀਆਂ ਜਮਹੂਰੀ ਜਨਤਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਦੀ ਇੱਕ ਮੀਟਿੰਗ ਸੱਦ ਕੇ ਉਹਦੇ ਵਿੱਚ ਅਗਲੀ ਜਿਹੜੀ ਤਿੱਖੀ ਕਾਲ ਹੈ ਉਹ ਉਲੀਕੀ ਜਾਊਗੀ, ਜੋ ਕਿ ਕੇਂਦਰ ਦੀ ਜਿਹੜੀ ਲੜਾਈ ਦੇ ਵਿੱਚ ਇੱਕ ਵੱਡੀ ਕਾਲ ਹੋਊਗੀ। ਮਤਲਬ ਉਹਦੇ ਵਿੱਚ ਸਾਡਾ ਇਸ਼ਾਰਾ ਜਿਹੜਾ ਹੈਗਾ ਉਹ ਗਵਰਨਰ ਹਾਊਸ ਵੱਲ ਹੈ ਤੇ ਗਵਰਨਰ ਨੂੰ ਘੇਰਨ ਦੇ ਨਾਲ ਹੀ ਜਿਹੜੀ ਸਾਡੀ ਇਹ ਲੜਾਈ ਹੈ ਉਹ ਉਹਦੇ ਚਰਮ ਤੱਕ ਪਹੁੰਚ ਜੂਗੀ, ਕਿਉਂਕਿ ਇਹ ਹਜੇ ਵੀ ਕੇਂਦਰ ਜਿਹੜੀ ਹੈਗੀ ਹੈ ਉਹ ਹਟਕੇਲੀਆਂ ਕਰ ਰਹੀ ਹੈ ਸਾਡੇ ਨਾਲ ਕਿ ਇੰਨੇ ਦਿਨ ਲੱਗਣਗੇ ਜੀ, ਪੱਚੀ ਤਰੀਕ ਤੱਕ ਆ ਜਾਏਗਾ। ਮਤਲਬ ਜਿਹੜੇ ਨੋਟੀਫਿਕੇਸ਼ਨ ਨੂੰ ਆਉਣ ਲਈ ਇਹ ਕਹਿ ਰਹੇ ਸੀ ਵੀ ਦਸ ਤਰੀਕ ਤੋਂ ਬਾਅਦ ਇੱਕ ਦੋ ਦਿਨਾਂ ਦੇ ਅੰਦਰ ਆ ਜਾਏਗਾ, ਉਹ ਪੱਚੀ ਤੱਕ ਕਿਉਂ ਗਾਂਹ ਕੀਤਾ ਜਾ ਰਿਹਾ ਹੈਗਾ? ਤੇ ਇਹਦਾ ਇਹਨਾਂ ਕੋਲ ਕੋਈ ਵਾਜਬ ਕਾਰਨ ਨਹੀਂ ਹੋਇਆ। ਕਹਿੰਦੇ ਜੀ ਉੱਥੇ ਪ੍ਰੋਸੈਸ ਚੱਲ ਰਿਹਾ, ਇੰਨੀ ਛੇਤੀ ਹੋ ਨਹੀਂ ਸਕਦਾ ਹੈਗਾ। ਹੁਣ ਸਿੱਧੀ ਜਿਹੀ ਗੱਲ ਹੁੰਦੀ ਹੈ ਕਿ ਜਦੋਂ ਇੱਥੋਂ ਸ਼ਡਿਊਲ ਚਲਾ ਜਾਂਦਾ ਹੈਗਾ ਤਾਂ ਉਦੋਂ ਬਾਅਦ ਕੇਂਦਰ ਦੇ ਹੱਥ ਨੋਮੀਨਲ ਪਾਵਰ ਹੈ ਕਿ ਉਹਨੇ ਘੁੱਗੀ ਮਾਰ ਕੇ ਇੱਥੇ ਭੇਜਣਾ ਹੁੰਦਾ ਹੈਗਾ।
ਅਗਲੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ। ਸੰਗਰੂਰ ਦੇ ਵਿੱਚ ਹੁਣ ਇੱਕ ਹੋਰ ਵੱਡੀ ਸਫਲਤਾ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਸਾਹਮਣੇ ਆਈ ਹੈ। ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਤੇ ਹੁਣ ਇੱਕ ਹੋਰ ਵੱਡੀ ਸਫਲਤਾ ਸਾਹਮਣੇ ਆਈ ਹੈ। ਸੰਗਰੂਰ ਦੇ ਵਿੱਚ ਹੁਣ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਬੁਲਡੋਜ਼ਰ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ ਤੇ ਇਸ ਦੇ ਨਾਲ ਨਵਰੀਤ ਸਿੰਘ ਵਿਰਕ ਦੇ ਵੱਲੋਂ ਜਾਣਕਾਰੀ ਪੂਰੇ ਮਾਮਲੇ ਦੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਜਿਨ੍ਹਾਂ ਲੋਕਾਂ ਦੇ ਹਜੇ ਘਰ ਜਿਹੜੇ ਢਾਏ ਗਏ ਨੇ, ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਜਿਹੜੀ ਕਾਰਵਾਈ ਕੀਤੀ ਗਈ ਆ, ਉਹਨਾਂ ਤੇ ਪਹਿਲਾਂ ਹੀ ਪੰਜ ਪੰਜ, ਸੱਤ ਸੱਤ, ਅੱਠ ਅੱਠ ਜਿਹੜੇ ਮੁਕੱਦਮੇ ਨੇ ਉਹ ਦਰਜ ਨੇ। ਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਜਾਣਕਾਰੀ ਜਦੋਂ ਆਪਣੇ ਵਿਚਾਰ ਸਾਂਝੇ ਕਰ ਰਹੇ ਸਨ ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿੰਨੇ ਵੀ ਨਸ਼ਾ ਤਸਕਰੀ ਨੇ ਅਤੇ ਨਸ਼ਾ ਵੇਚ ਰਹੇ ਨੇ, ਉਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ।
ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਸਟਰੀਟ ਦੇ ਵਿੱਚ ਕੀਤੀਆਂ, ਉਹਨੂੰ ਉਹਨਾਂ ਨੇ ਹਟਾਉਣਾ ਸੀ। ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਏਟ ਹੋਵੇ। ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ ਡੀਸੀ ਆਫਿਸ ਤੇ ਐਸਐਸਪੀ ਸਾਹਿਬ ਨੂੰ ਲਿਖਿਆ ਸੀ। ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ। ਤੇ ਲੇਕਿਨ ਇੱਥੇ ਜਦੋਂ ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ ਸੱਤ ਸੱਤ, ਅੱਠ ਅੱਠ, ਪੰਜ ਪੰਜ ਮੁਕੱਦਮੇ ਦਰਜ ਹੈ। ਜਿਵੇਂ ਇੱਕ ਕੋਈ ਸਤਪਾਲ ਹੈ, ਫਿਰ ਇੱਕ ਗੋਲਗੱਪਾ ਗੁਰ- ਗੁਰਪ੍ਰੀਤ ਗੁਰਪ੍ਰੀਤ ਸਿੰਘ ਏਲੀਅਸ ਗੋਲਗੱਪਾ, ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਰ ਸੀ, ਆ ਰਾਈਟ ਹੈਂਡ ਸਾਹਿਬ ਕੋਈ ਬੇਬੀ ਹੈ। ਸੋ ਐਵੇਂ ਦੇ ਸਾਰੇ, ਹਾਂਜੀ, ਸਰਬਜੀਤ ਬੇਬੀ। ਸੋ ਕੋਈ ਹੀ ਘਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਹੈ, ਲੇਕਿਨ ਅਸੀਂ ਬੜਾ ਸਖਤ ਮੈਸੇਜ, ਮੈਸੇਜ ਵੀ ਨਹੀਂ, ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ ਦੋ ਸਾਲ ਹੋ ਗਏ। ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਹਿਲ ਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਨਸ਼ੇ ਦੇ ਖਿਲਾਫ ਪੁਲਿਸ ਪੱਬਾਂ ਭਾਰ ਹੋਈ ਹੋਈ ਹੈ। ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਅੱਜ ਵੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜਿਹੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਇੱਥੇ ਪੈਰ ਫੜਦੇ ਆ, ਕਦੀ ਮਾਫੀਆਂ ਮੰਗਦੇ ਆ ਵੀ ਅਸੀਂ ਹੁਣ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਰ ਇਹ ਬਾਜ ਨਹੀਂ ਆਉਂਦੇ। ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਜ ਆ ਜਾਓ, ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ।
ਤਾਂ ਸਰ, ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਗਈ, ਉਹਨਾਂ ਦੇ ਕਿੰਨੇ ਕੁ ਜਿਹੜੇ ਮੁਕੱਦਮੇ ਦਰਜ ਨੇ, ਜੇਕਰ ਰੇਸ਼ੋ ਦੀ ਗੱਲ ਕੀਤੀ?
ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਭ ਤੋਂ ਪਹਿਲਾਂ ਘਰ ਸਤਪਾਲ ਦਾ ਆਪਾਂ ਵੇਖਿਆ ਸੀ, ਉਹਦੇ ਖਿਲਾਫ ਅੱਠ ਮੁਕੱਦਮੇ ਸੀ। ਉਸ ਤੋਂ ਬਾਅਦ ਗੁਰਪ੍ਰੀਤ ਗੋਲਗੱਪੇ ਦੇ ਖਿਲਾਫ ਸ਼ਾਇਦ ਨੌ ਮੁਕੱਦਮੇ ਦਰਜ ਸੀ। ਬੇਬੀ ਦੇ ਖਿਲਾਫ ਵੀ ਹੁਣ ਇੱਥੇ ਮੌਕੇ ਤੇ ਆ ਕੇ ਪਤਾ ਕਰ ਰਹੇ ਹਾਂ, ਅੱਠ ਅੱਠ ਮੁਕੱਦਮੇ ਕਿਸੇ ਤੇ, ਹਰਬੰਸ ਬੰਸੇ ਦੇ ਘਰ। ਤੇ ਤੁਸੀਂ ਇਹਨਾਂ ਦੇ ਘਰਾਂ ਦਾ ਵੇਖ ਲਓ, ਇਹਨਾਂ ਦੀਆਂ ਐਲੀਵੇਸ਼ਨਸ ਤੇ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ। ਪਿਛਲੀ ਵਾਰੀ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਸੀ ਕੋਆਰਡੀਨੇਟ ਸਰਚ ਕਰਨ ਲਈ, ਤਾਂ ਮੈਂ ਇੱਥੇ ਇੱਕ ਦੁਕਾਨਦਾਰ ਨੂੰ ਪੁੱਛ ਬੈਠਾ, ਮੈਂ ਕਿਹਾ ਵੀ ਇਹ ਜਿਹੜੇ ਸਾਹਮਣੇ ਘਰ ਨੇ ਇਹ ਕੀ ਕੰਮ ਕਰਦੇ ਨੇ? ਤੇ ਉਹ ਹੱਸ ਕੇ ਮੈਨੂੰ ਕਹਿਣ ਲੱਗਾ ਵੀ ਤੁਹਾਨੂੰ ਨਹੀਂ ਪਤਾ ਕੀ ਕਰਦੇ ਨੇ। ਮਤਲਬ ਹੀ ਵਾਸ ਸੋ ਕਲੀਅਰ ਕਿ ਫਿਰ ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਹਾਂ ਤਾਂ ਵੀ ਸਾਨੂੰ ਆਪਣਾ ਸੋਰਸ ਆਫ ਇਨਕਮ ਦੱਸੋ ਵੀ ਇਹ ਜਿਹੜੇ ਤੁਸੀਂ ਏਡੇ ਏਡੇ ਘਰ ਬਣਾਏ ਨੇ, ਇਹ ਤੁਹਾਡਾ ਕੀ ਕੰਮ ਕਾਰ ਕਰਦੇ ਹੋ, ਕੀ ਸੋਰਸ ਹੈ? ਤੇ ਉੱਥੇ ਆ ਕੇ ਬਿਲਕੁਲ ਚੁੱਪ ਕਰ ਜਾਂਦੇ ਨੇ, ਜਿਹਦੇ ਤੋਂ ਸਾਫ਼ ਜ਼ਾਹਰ ਹੈ ਕਿ ਬਾਜ ਨਹੀਂ ਆ ਰਹੇ ਆਪਣੇ ਕੰਮਾਂ ਤੋਂ। ਤੇ ਅੱਗੇ ਵੀ ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਨਾਲ ਨਜਿੱਠਿਆ ਜਾਊਗਾ।
ਤਾਂ ਨਸ਼ਾ ਤਸਕਰਾਂ ਨੂੰ ਕੋਈ ਚੇਤਾਵਨੀ ਸਰ ਆਉਣ ਵਾਲੇ ਟਾਈਮ 'ਚ?
ਮੈਂ ਬਾਰ-ਬਾਰ ਪਿਛਲੇ ਕੁਝ ਟਾਈਮ ਤੋਂ ਕਹਿੰਦਾ ਵੀ ਚੇਤਾਵਨੀਆਂ ਬਹੁਤ ਹੋ ਗਈਆਂ, ਹੁਣ ਹੁਣ ਤਾਂ ਐਕਸ਼ਨ ਦਾ ਟਾਈਮ ਹੈ ਤੇ ਅਸੀਂ ਹੁਣ ਐਕਸ਼ਨ ਹੀ ਲੈ ਕੇ ਇਹਨਾਂ ਨੂੰ ਨੱਥ ਪਾਵਾਂਗੇ।
ਠੀਕ ਹੈ।
ਸਰ, ਇਹ ਤੋਂ ਅਗਲਾ ਅਗਲਾ ਐਕਸ਼ਨ ਕੀ ਹੋਊਗਾ?
ਕਿੰਨਾ ਦੇ
ਅੱਜ ਤਾਂ ਤੁਸੀਂ ਇਹਨਾਂ ਦੀਆਂ ਦੇਹਲੀਆਂ ਢਾਤੀਆਂ, ਇਸ ਤੋਂ ਬਾਅਦ ਕੀ ਐਕਸ਼ਨ ਹੋਊਗਾ ਪੁਲਿਸ ਦਾ?
ਬ੍ਰਦਰ, ਫਰਦਰ ਜਿਹੜੇ ਬੰਦੇ ਲੌਫੁਲੀ ਵੇਖਿਆ ਜਾਊਗਾ ਕਿਹੜਾ ਬੰਦਾ ਬੇਲ ਤੇ ਬਾਹਰ ਹੈ, ਜੇ ਕਿਸੇ ਤਰ੍ਹਾਂ ਉਹਦੀ ਬੇਲ ਰਿਜੈਕਟ ਹੋ ਸਕਦੀ ਹੈ, ਉਹਦੀ ਬੇਲ ਰਿਜੈਕਟ ਹੋਣੀ ਚਾਹੀਦੀ ਹੈ। ਜੇ ਕੋਈ ਪੀਓ ਹੈ ਤਾਂ ਪੀਓ ਦੀ ਪ੍ਰੋਸੀਡਿੰਗ, ਉਹਦੀ ਜਿਹੜੀ ਫਰਦਰ ਉਹਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰਨ ਲਈ ਜੋ ਐਫਰਟ ਕੀਤੇ ਜਾ ਸਕਦੇ। ਇਹਨਾਂ ਚੋਂ ਜੇ ਕਿਸੇ ਦੇ ਖਿਲਾਫ ਮਤਲਬ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਨੇ ਤਾਂ ਅਸੀਂ ਉਹ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜੀਦਾ ਕਿ ਇਹ ਬੰਦਾ ਨਸ਼ਾ ਤਸਕਰੀ ਦੇ ਦੁਆਰਾ ਹੀ ਆ ਪ੍ਰਾਪਰਟੀ ਬਣਾਈ ਬੈਠਾ। ਉਹ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਰਿਕਾਰਡ ਇਕੱਠਾ ਕਰਕੇ ਲਿਖ ਕੇ ਭੇਜਦੇ ਹਾਂ, ਉਹ ਕੰਪੀਟੈਂਟ ਅਥਾਰਟੀ ਜਿਹੜੀ ਹੁੰਦੀ ਹੈ ਫਿਰ ਉਹ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੀ ਹੈ। ਫਰੀਜ਼ ਕਰਨ ਤੋਂ ਬਾਅਦ ਜਿਹੜੇ ਅਗਲੇ ਆਰਡਰਸ ਹੁੰਦੇ ਨੇ, ਉਹ ਫਿਰ ਕਨਫਿਸਕੇਟ ਹੋ ਜਾਂਦੀ ਹੈ, ਉਹ ਸਰਕਾਰ ਦੀ ਪ੍ਰਾਪਰਟੀ ਬਣ ਜਾਂਦੀ ਹੈ। ਤੋ ਜਿਹੜੇ ਬੰਦੇ ਦਾ ਜਿੱਥੇ ਤੱਕ ਪ੍ਰੋਸੈਸ ਪਹੁੰਚਿਆ ਹੋਇਆ ਹੈ, ਠੀਕ ਹੈ, ਉਹਨੂੰ ਅੱਗੇ ਵਧਣ ਲਈ ਮੈਂ ਡੀਐਸਪੀ ਸਾਹਿਬ ਇੱਥੇ ਹਾਜ਼ਰ ਨੇ, ਇਹਨਾਂ ਨੂੰ ਕਹੂੰਗਾ ਕਿ ਇਹ ਕੱਲੇ ਕੱਲੇ ਘਰ ਦਾ ਰਿਕਾਰਡ ਛਾਣਬੀਣ ਕਰਕੇ ਜਿਹਦੇ ਖਿਲਾਫ ਜੋ ਵੀ ਐਕਸ਼ਨ ਲੈਣਾ ਬਣਦਾ, ਉਹਨੂੰ ਸਿਰੇ ਲਾਇਆ ਜਾਵੇ।
ਹੁਣ ਤੱਕ ਪਹਿਲੇ ਨੰਬਰ 'ਚ ਆਉਂਦਾ ਸੀ ਨਸ਼ੇ ਨੂੰ, ਕਿ ਹੁਣ ਕੰਟਰੋਲ ਹੋਇਆ ਵੱਡੀ ਪੱਧਰ ਦੀ ਜਿੱਦਾਂ ਦੀ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ?
ਮੈਂ ਤਾਂ ਤੁਹਾਨੂੰ ਲੋਕਾਂ ਨੂੰ ਹੀ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਹੁਣ ਕੀ ਕਿਸ ਤਰ੍ਹਾਂ ਦਾ ਫੀਡਬੈਕ ਆਉਂਦਾ। ਸਾਨੂੰ ਲੱਗਦਾ ਹੈ ਕਿ ਲੋਕ ਘਰਾਂ ਨੂੰ ਛੱਡ ਛੱਡ ਕੇ ਭੱਜ ਜਾਂਦੇ ਆ। ਹੁਣ ਕਿਸੇ ਵੀ ਬੰਦੇ ਨੂੰ ਮਿਲਦੇ ਆ ਤਾਂ ਇਹ ਲੇਡੀਜ਼ ਨੂੰ ਘਰ ਛੱਡ ਕੇ ਆਪ ਬੰਦਾ ਕੋਈ ਵੀ ਨਹੀਂ ਲੱਭਦਾ ਸਾਨੂੰ। ਦੂਜਾ ਤੁਹਾਡਾ ਸਵਾਲ ਸੀਗਾ ਕਿ ਹੁਣ ਤੱਕ ਸੰਗਰੂਰ ਵਿੱਚ ਕਿੰਨੀਆਂ ਡਿਮੋਲੀਸ਼ਨਸ ਹੋ ਚੁੱਕੀਆਂ ਨੇ। ਮੈਨੂੰ ਲੱਗਦਾ ਹੈ ਅੱਜ ਵੀਹ ਤੋਂ ਬਾਅਦ ਇਹ ਇੱਕੀਵੀਂ ਡਿਮੋਲੀਸ਼ਨ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਸਰ, ਕੋਈ ਪ੍ਰਾਪਰਟੀ ਫਰੀਜ਼ ਹੋਈ ਹੈ ਹੁਣ ਤੱਕ ਆਪਣੇ ਇਸ ਏਰੀਏ ਦੇ ਵਿੱਚ?
ਯੈਸ ਯੈਸ ਸਾਡੇ ਡਿਸਟ੍ਰਿਕਟ ਦੇ ਵਿੱਚ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਤਕਰੀਬਨ ਨੌਂ ਕੇਸਿਸ ਭੇਜੇ ਗਏ ਸੀਗੇ, ਨੌਂ ਚੋਂ ਦੋ ਹੱਲੇ ਅੰਡਰ ਪ੍ਰੋਸੈਸ ਨੇ।
ਜਿੱਥੇ ਲਗਾਤਾਰ ਲੁੱਟ ਖੋਹ ਦੇ ਮਾਮਲਿਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਸੀ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੁਣ ਪੰਜਾਬ ਪੁਲਿਸ ਦੇ ਵੱਲੋਂ ਸਖਤਾਈ ਜਿਹੜੀ ਆ ਦਿਖਾਈ ਗਈ ਆ ਤੇ ਪੰਜਾਬ ਪੁਲਿਸ ਦੇ ਵੱਲੋਂ ਲੁੱਟ ਖੋਹ ਖੋਹ ਕਰਨ ਵਾਲਿਆਂ ਨੂੰ ਦਬੋਚਿਆ ਵੀ ਗਿਆ। ਅਤੇ ਇਸ ਦੇ ਨਾਲ ਨਾਲ ਪੂਰੀ ਜਾਣਕਾਰੀ ਅਸੀਂ ਮਾਮਲੇ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੰਜਾਬ ਪੁਲਿਸ ਦੇ ਵੱਲੋਂ ਹੁਣ ਦੋ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸੀਸੀਟੀਵੀ ਫੁਟੇਜ ਦੇ ਸਾਹਮਣੇ ਆਂਦੇ ਹੀ ਉਹਨਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਉਹਨਾਂ ਦੇ ਵੱਲੋਂ ਹੁਣ ਉਹ ਦੋ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਹ ਦੋ ਸਕੂਟੀ ਤੇ ਸਵਾਰ ਸਨ ਅਤੇ ਲੁੱਟ ਖੋਹ ਕਰਦੇ ਸਨ, ਤਾਂ ਹੁਣ ਉਹ ਪੁਲਿਸ ਦੇ ਪੁਲਿਸ ਨੂੰ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਹੁਣ ਜਿਹੜੇ ਸਮਾਨ ਹੈ ਉਸ ਨੂੰ ਵੀ ਹੁਣ ਵਾਪਿਸ ਦੇਣ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ ਪੁਲਿਸ ਦੇ ਵੱਲੋਂ। ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨਵਰੀਤ ਸਿੰਘ ਵਿਰਕ ਦੇ ਵੱਲੋਂ ਜਾਣਕਾਰੀ ਸਾਂਝੀ। ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਲੈ ਕੇ ਵੱਡਾ ਐਲਾਨ। ਤਰਨਤਾਰਨ ਦੇ ਜਿਮਨੀ ਚੋਣਾਂ ਦੇ ਵਿੱਚ ਹੋਈ ਹਰਮੀਤ ਸਿੰਘ ਸੰਧੂ ਦੀ ਜਿੱਤ। ਪੁਲਿਸ ਨੂੰ ਮਿਲੀ ਲੁੱਟ ਖੋਹ ਦੇ ਮਾਮਲੇ ਨੂੰ ਲੈ ਕੇ ਵੱਡੀ ਸਫਲਤਾ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।